ਨਹੀਂ ਦੋਸਤੋ, ਆ ਇੱਥੋਂ ਜਾਂਦਾ ਰਸਤਾ ਰਾਜਗੜ੍ਹ ਨੂੰ। ਆ ਇੱਧਰ ਸਾਹਮਣੇ ਲੁਧਿਆਣਾ ਤੇ ਆਹ ਪੁਲ ਦੀ ਨਿਸ਼ਾਨੀ ਹੈ, ਇੱਧਰ ਦੋਰਾਹਾ। ਬਸ ਆਹ ਪੁਲ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਆਹ ਰਸਤਾ ਮੁੜਦਾ ਰਾਜਗੜ੍ਹ ਨੂੰ। ਆਇਓ ਫਿਰ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਲਓ ਜੀ, ਪਹੁੰਚ ਗਏ ਗੁਰਦੁਆਰਾ ਸ਼੍ਰੀ ਸੰਗਤ ਸਾਹਿਬ ਪਿੰਡ ਰਾਜਗੜ੍ਹ, ਸ਼ੀਸ਼ਿਆਂ ਵਾਲਾ ਗੁਰਦੁਆਰਾ। ਆਹ ਦੇਖੋ ਜੀ। ਇਹ ਦੇਖੋ, ਇੱਧਰੋਂ ਆਪਾਂ ਆਏ ਸੀਗੇ ਤੇ ਆਹ ਗੁਰਦੁਆਰਾ ਸਾਹਿਬ ਆ, ਸ਼ੀਸ਼ਿਆਂ ਵਾਲਾ ਗੁਰਦੁਆਰਾ ਸਾਹਿਬ ਕਹਿੰਦੇ ਨੇ। ਬਹੁਤ ਹੀ ਵਧੀਆ ਗੁਰਦੁਆਰਾ ਹੈ। ਆਹ ਜੀ ਗੁਰਦੁਆਰਾ ਸਾਹਿਬ ਦੀ ਐਂਟਰੈਂਸ, ਇਹ ਗੁਰਦੁਆਰੇ ਦੀ ਐਂਟਰੈਂਸ ਤੇ ਇੱਥੇ ਪਾਣੀ ਦੇ ਨਾਲ ਪੈਰ ਧੋ ਕੇ ਅੰਦਰ ਐਂਟਰੀ ਹੈ। ਸਾਰਾ ਹੀ ਗੁਰਦੁਆਰਾ ਦੇਖੋ ਕਿੰਨਾ ਵਧੀਆ ਸ਼ੀਸ਼ੇ ਨਾਲ ਬਣਿਆ ਹੋਇਆ। ਤੇ ਆਹ ਦੇਖੋ ਸ਼ੀਸ਼ੇ ਹੀ ਸ਼ੀਸ਼ੇ, ਤੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਦਿਖਾਉਂਦੇ, ਜਿੰਨਾ ਦਿਖਾਉਣ ਦਿੱਤਾ, ਅਲਾਉਡ ਕਰਿਆ, ਓਨਾ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਵਾਂਗੇ। ਉਹ ਸਾਹਮਣੇ ਜੀ ਸ਼ੀਸ਼ੇ ਵਾਲਾ ਗੁਰਦੁਆਰਾ ਸਾਹਿਬ ਤੇ ਥੋੜ੍ਹਾ ਜਿਹਾ ਅੱਗੇ ਆ ਕੇ ਇੱਥੇ ਹੈ ਲੰਗਰ ਹਾਲ। ਤੇ ਇਹ ਬਣਿਆ ਹੋਇਆ ਲੰਗਰ ਹਾਲ ਤੇ ਇਹ ਇੱਥੇ ਸਾਰੀ ਪਾਰਕਿੰਗ ਹੈਗੀ ਹੈ। ਆਹ ਸਾਰੀ ਪਾਰਕਿੰਗ ਹੈ।